क्या कहोगे जी?
ਹਰ ਸਾਲ ਦੀ ਤਰ੍ਹਾਂ ਅੱਜ ਸਮਾਣੇ 'ਚ ਉਹਨਾਂ ਦੇ ਸਟੈਚੂ ਤੇ ਉਹਨਾਂ ਦੀ 20ਵੀਂ ਬਰਸੀ ਦੇ ਉੱਪਰ ਉਹਨਾਂ ਦੇ ਦਿਖਾਏ ਹੋਏ ਰਾਹਾਂ ਤੇ ਉਹਨਾਂ ਦੀ ਸੋਚ ਨੂੰ ਹਮੇਸ਼ਾ ਮਜ਼ਬੂਤੀ ਨਾਲ ਸੇਵਾ ਦੇ ਰੂਪ ਵਿੱਚ, ਸਮਾਜ ਦੀ ਸੇਵਾ ਵਿੱਚ, ਸਮਾਜ ਦੇ ਜ਼ਰੂਰਤਮੰਦ ਲੋਕਾਂ ਦੀ ਮਦਦ ਵਾਸਤੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਲਈ, ਉਹਨਾਂ ਨੂੰ ਪਿਆਰ ਕਰਨ ਵਾਲੇ ਸਾਰੇ ਇਲਾਕੇ ਦੇ ਲੋਕ ਪੂਰੇ ਹਰ ਸਾਲ ਦੀ ਤਰ੍ਹਾਂ ਅੱਜ ਅਸੀਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਵਾਸਤੇ ਇਕੱਤਰ ਹੋਏ। ਔਰ ਹਮੇਸ਼ਾ ਇੱਕੋ ਹੀ ਸੋਚ ਰੱਖੀ ਹੈ ਕਿ 20 ਸਾਲ ਦਾ ਸਮਾਂ ਬੀਤਿਆ ਹੈ, ਹਰ ਰੋਜ਼ ਇੱਕੋ ਹੀ ਗੱਲ ਮਨ 'ਚ ਹੁੰਦੀ ਹੈ ਕਿ ਜੋ ਉਹਨਾਂ ਦੀ ਸੋਚ ਸੀ ਉਸ ਨੂੰ ਪੂਰਾ ਕਰਨ ਵਾਸਤੇ ਇੱਕ ਇੱਕ ਕਦਮ ਅੱਗੇ ਚੱਲਦੇ ਰਹੀਏ ਔਰ ਉਸੇ ਸੋਚ ਨਾਲ, ਉਸੇ ਜੋਸ਼ ਨਾਲ, ਉਸੇ ਥਾਟ ਨਾਲ ਅਸੀਂ ਇਹ ਸਾਰੀ ਗੱਲ ਨੂੰ ਕਰਦੇ ਹਾਂ। ਔਰ ਅੱਜ ਉਹਨਾਂ ਦੀ 20ਵੀਂ ਬਰਸੀ ਦੇ ਉੱਪਰ ਅੱਜ ਉਹਨਾਂ ਦੇ ਸਟੈਚੂ ਦੇ ਉੱਪਰ ਸਮਾਣੇ ਅਸੀਂ ਇਕੱਤਰ ਹੋਏ।
ਸਿੰਗਲਾ ਸਾਹਿਬ, आज हालात पंजाब से देख रहे हो, रोज लूट पाट ये हो रही है, अपहरण हो रहे हैं, कानून व्यवस्था ठप हो गई है बिल्कुल ही। जिस तरह कल भी एक वारदात खरड़ ਦੇ हुई है, ਬਰਨਾਲੇ ਦੇ ਬਸ ਪਰਸੋਂ ਬੱਚਾ ਚੱਕਿਆ ਗਿਆ। ਇਸ ਤਰ੍ਹਾਂ ਦੀ ਘਟਨਾਵਾਂ ਲੋਕਾਂ ਨੂੰ ਚਿੰਤਿਤ ਕਰ ਰਹੀਆਂ।
ਕਾਨੂੰਨ ਵਿਵਸਥਾ ਦੇ ਉੱਪਰ ਸਰਕਾਰ ਨੂੰ ਧਿਆਨ ਦੇਣ ਦੀ ਲੋੜ ਹੈ। ਪੰਜਾਬ ਦੇ ਲੋਕ ਦੁਬਾਰਾ ਕਾਲੇ ਦਿਨ ਨਹੀਂ ਦੇਖ ਸਕਦੇ। ਪੰਜਾਬ ਦੇ ਲੋਕਾਂ ਦੇ ਟੰਗਾਂ 'ਚ ਤਾਕਤ ਨਹੀਂ ਰਹੀ। ਪੰਜਾਬ ਬੜੀ ਮੁਸ਼ਕਿਲ ਨਾਲ ਦੁਬਾਰਾ ਖੜਾ ਹੋਇਆ ਹੈ। ਪੰਜਾਬ ਇੱਕ ਬਾਰਡਰ ਦਾ ਸੂਬਾ ਹੈ। ਪੰਜਾਬ ਦੇ ਲੋਕਾਂ ਦਾ ਆਪਸੀ ਭਾਈਚਾਰਾ, ਸਾਂਝ ਤੇ ਪਿਆਰ ਦੇਸ਼ ਦੇ ਵਿੱਚ ਮਸ਼ਹੂਰ ਹੋਇਆ ਕਰਦਾ ਸੀ। ਤੋ ਅੱਜ ਕਾਨੂੰਨ ਵਿਵਸਥਾ ਨੂੰ ਠੀਕ ਰੱਖਣ ਵਾਸਤੇ ਜਿਹੜੇ ਐਸੀਆਂ ਵਾਰਦਾਤਾਂ ਹੋ ਰਹੀਆਂ, ਜਿਹੜੇ ਲੋਕ ਉਹਨਾਂ ਦੇ ਪਿੱਛੇ, ਉਹਨਾਂ ਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਸਰਕਾਰ ਨੂੰ ਕਰਨੀ ਚਾਹੀਦੀ ਹੈ। ਔਰ ਮੈਂ ਸਮਝਦਾ ਹਾਂ, ਜਿਹੜੇ ਲੋਕ ਇਹ ਵਾਰਦਾਤਾਂ ਕਰਦੇ ਆ, ਜੇ ਉਹਨਾਂ ਤੇ ਸਖਤ ਕਾਰਵਾਈ ਨਹੀਂ ਕਰੋਗੇ ਤਾਂ ਸਰਕਾਰ ਇੱਕ ਸੁਨੇਹਾ ਨਹੀਂ ਚੰਗਾ ਦੇਊਗੀ ਤੇ ਹੋਰ ਲੋਕਾਂ ਦੇ ਹੌਸਲੇ ਖੁੱਲ੍ਹ ਜਾਂਦੇ ਨੇ। ਤੋ ਇਸ ਕਰਕੇ ਇਸ ਇੱਕ ਬੜੀ ਅਹਿਮ ਗੱਲ ਹੈ ਪੰਜਾਬ ਵਾਸਤੇ ਤੇ ਪੰਜਾਬ ਦੇ ਲੋਕਾਂ ਨੂੰ ਚੰਗੀ ਸੁਰੱਖਿਅਤ ਜ਼ਿੰਦਗੀ ਮਿਲ ਸਕੇ, ਤਾਂ ਹੀ ਤਾਂ ਉਰੇ ਵਪਾਰੀ ਨਹੀਂ ਆ ਰਿਹਾ, ਤਾਂ ਹੀ ਉਰੇ ਰੋਜ਼ਗਾਰ ਨਹੀਂ ਆ ਰਿਹਾ, ਤਾਂ ਹੀ ਉਰੇ ਕਾਰੋਬਾਰੀ ਨਹੀਂ ਹੋ ਰਹੀ। ਔਰ ਜੇ ਬਾਹਰਲੇ ਉਦਯੋਗਪਤੀ ਮਾਹੌਲ ਚੰਗਾ ਹੋਊਗਾ ਤਾਂ ਕਿ ਉਰੇ ਕਾਰੋਬਾਰ ਦੀ ਸਥਾਪਨਾ ਕਰਨਗੇ ਔਰ ਉਸ ਦੇ ਨਾਲ ਰੋਜ਼ਗਾਰ ਪੈਦਾ ਹੋਊਗਾ, ਰੋਜ਼ਗਾਰ ਦੇ ਸਾਧਨ ਪੈਦਾ ਹੋਣਗੇ, ਵਪਾਰ ਦੇ ਸਾਧਨ ਪੈਦਾ ਹੋਣਗੇ। ਤੋ ਇਹ ਸਾਰੀਆਂ ਗੱਲਾਂ ਨੂੰ ਸੋਚਦੇ ਹੋਏ ਸਰਕਾਰ ਨੂੰ, ਸੂਬੇ ਦੀ ਸਰਕਾਰ ਨੂੰ ਇੱਕ ਮਜ਼ਬੂਤ ਤਰੀਕੇ ਦੇ ਨਾਲ ਸਰਕਾਰ ਚਲਾਉਣੀ ਚਾਹੀਦੀ ਹੈ ਔਰ ਕਾਨੂੰਨ ਵਿਵਸਥਾ ਨੂੰ ਖਾਸ ਤੌਰ ਤੇ ਧਿਆਨ ਰੱਖਣਾ ਚਾਹੀਦਾ।
ਨਸ਼ੇ ਦੇ ਖਿਲਾਫ ਗਵਰਨਰ ਸਾਹਿਬ ਦੌਰੇ ਕਰ ਰਹੇ ਹਨ ਬਾਰਡਰ ਏਰੀਆ ਦੇ ਵਿੱਚ, ਇਸ ਤੇ ਤੁਸੀਂ ਕੀ ਕਹੋਗੇ? ਗਵਰਨਰ ਸਾਹਿਬ ਨੂੰ ਆਉਣਾ ਪਿਆ।
ਦੇਖੋ, ਨਸ਼ੇ ਦੇ ਵਿਰੁੱਧ ਕਾਰਵਾਈ ਤੇ ਕਾਰਗੁਜ਼ਾਰੀ ਜਾਂ ਸਟ੍ਰੈਟਜੀ, ਇਹ ਸਰਕਾਰ ਨੇ ਪੰਜਾਬ ਦੇ ਲੋਕਾਂ ਨਾਲ 2022 ਚ ਵਾਅਦਾ ਕੀਤਾ ਸੀ ਕਿ ਅਸੀਂ ਪੰਜਾਬ ਚੋਂ ਇੱਕ ਮਹੀਨੇ ਦੇ ਅੰਦਰ ਨਸ਼ਾ ਖਤਮ ਕਰਾਂਗੇ। ਔਰ ਇਸੇ ਗੱਲ ਕਰਕੇ ਪੰਜਾਬ ਦੇ ਲੋਕਾਂ ਨੇ ਵੱਡਾ ਫਤਵਾ ਆਮ ਆਦਮੀ ਪਾਰਟੀ ਨੂੰ ਦਿੱਤਾ। ਔਰ ਅੱਜ ਤੁਸੀਂ ਦੇਖ ਰਹੇ ਹੋ ਕਿ ਪਿਛਲੇ 3 ਸਾਲਾਂ 'ਚ ਕਿੰਨੇ ਮਾਵਾਂ ਦੇ ਪੁੱਤ ਨਸ਼ੇ ਦੀ ਭੇਟ ਚੜ੍ਹ ਗਏ, ਕਿੰਨੇ ਨੌਜਵਾਨ ਬੱਚੇ ਰੱਬ ਨੂੰ ਪਿਆਰੇ ਹੋ ਗਏ। ਨਸ਼ਾ ਅੱਜ ਗਲੀ ਗਲੀ ਮਿਲਣ ਲੱਗ ਗਿਆ ਔਰ ਚਾਰ ਚਾਰ ਗੁਣਾ ਭਾਅ ਦੇ ਉੱਪਰ ਮਿਲਣ ਲੱਗ ਗਿਆ।
ਜਿਹੜੇ ਬੱਚੇ ਨਸ਼ੇ ਤੇ ਲੱਗ ਗਏ, ਉਹਨਾਂ ਨੂੰ ਨਸ਼ੇ ਤੋਂ ਬਾਹਰ ਕਿਵੇਂ ਕੱਢਣਾ, ਉਹਦੀ ਅੱਡ ਸਟ੍ਰੈਟਜੀ ਹੋਣੀ ਚਾਹੀਦੀ ਹੈ। ਨਸ਼ਾ ਬਾਰਡਰ ਤੋਂ ਅਗਰ ਨਿਕਲਦਾ ਹੈ, ਤਾਂ ਬਾਰਡਰ ਤੋਂ ਲੈ ਕੇ ਸਮਾਣੇ ਆ ਕੇ ਕਿਵੇਂ ਵਿਕਦਾ, ਉਹਦੇ ਉੱਪਰ ਸਾਨੂੰ ਦੇਖ ਰੱਖਣੀ ਚਾਹੀਦੀ ਹੈ। ਔਰ ਜਦੋਂ ਤੱਕ ਅਸੀਂ ਇਸ ਦੇ ਉੱਪਰ ਸਭ ਲੋਕਾਂ ਦੀ ਸਹਿਮਤੀ ਲੈ ਕੇ ਔਰ ਲੋਕਾਂ ਨੂੰ ਵਿੱਚ ਇਨਵੋਲਵ ਕਰਕੇ ਜਦੋਂ ਤੱਕ ਅਸੀਂ ਇਸ ਤੇ ਕੰਮ ਨਹੀਂ ਕਰਾਂਗੇ, ਤਾਂ ਮੈਂ ਸਮਝਦਾ ਕਿ ਨਸ਼ੇ ਨੂੰ ਪੰਜਾਬ ਚੋਂ ਖਤਮ ਨਹੀਂ ਕਰ ਸਕਦੇ। ਨਸ਼ਾ ਖਾਣ ਵਾਲੇ ਲੋਕਾਂ ਨੂੰ ਵੀ ਨਸ਼ੇ ਚੋਂ ਬਾਹਰ ਕੱਢਣ ਦੀ ਸਾਨੂੰ ਗੱਲ ਕਰਨੀ ਚਾਹੀਦੀ ਹੈ। ਨਸ਼ਾ ਵੇਚਣ ਵਾਲੇ ਤੇ ਜਿਹੜੇ ਨਸ਼ੇ ਦੇ ਤਸਕਰ ਹੈ, ਬੜੇ ਬੜੇ ਲੋਕ ਹੈ, ਉਹਨਾਂ ਨੂੰ ਵੀ ਸਾਨੂੰ ਕਾਬੂ ਕਰਨਾ ਚਾਹੀਦਾ ਹੈ। ਔਰ ਜਿਹੜੇ ਪ੍ਰਸ਼ਾਸਨ ਦੇ ਲੋਕ ਇਹਨਾਂ ਦੇ ਵਿੱਚ ਕੋਈ ਬੰਦਿਆਂ ਦੀ ਇਨਵੋਲਵਮੈਂਟ, ਉਹਨਾਂ ਦੇ ਉੱਪਰ ਵੀ ਸਖਤ ਕਾਰਵਾਈ ਹੋਣੀ ਚਾਹੀਦੀ।
ਲੁਧਿਆਣਾ ਕੀ ਜਿਮਨੀ ਚੋਣ ਆ ਰਹੀ ਹੈ, ਕਾਂਗਰਸ ਪਾਰਟੀ ਕਿਸ ਤਰ੍ਹਾਂ ਦੇਖ ਰਹੀ ਹੈ? ਆਸ਼ੂ ਜੀ ਨੂੰ ਟਿਕਟ ਮਿਲੀ ਹੈ।
ਦੱਬ ਕੇ ਕਾਂਗਰਸ ਪਾਰਟੀ ਚੋਣ ਲੜੂਗੀ। ਵਧੀਆ ਤਰੀਕੇ ਨਾਲ ਸਾਡਾ ਉਮੀਦਵਾਰ ਕਾਂਗਰਸ ਪਾਰਟੀ ਦਾ ਉੱਥੇ ਜਿੱਤ ਹਾਸਲ ਕਰੂਗਾ। ਸਾਰੀ ਪਾਰਟੀ ਇਕੱਠੇ ਹੋ ਕੇ ਉਹ ਚੋਣ ਦੇ ਵਿੱਚ ਹਿੱਸਾ ਲਊਗੀ ਔਰ ਤੁਸੀਂ ਦੇਖੋਗੇ ਆਉਣ ਵਾਲੇ ਸਮੇਂ ਦੇ ਵਿੱਚ,
ਹੂੰ ਹੂੰ ਹੂੰ
ਤੁਸੀਂ ਦੇਖੋਗੇ ਕਿ ਆਉਣ ਵਾਲੇ ਸਮੇਂ ਵਿੱਚ ਕਾਂਗਰਸ ਪਾਰਟੀ ਨੂੰ ਵੱਡੀ ਵੱਡੀ ਤਾਕਤ ਆਉਣ ਵਾਲੇ ਸਮੇਂ 'ਚ ਮਿਲੇਗੀ।
ਹੂੰ ਜਿਸ ਤਰ੍ਹਾਂ ਪਾਰਟੀ ਦੇ ਵਿੱਚ ਇੱਕ ਬਾਜਵਾ ਸਾਹਿਬ ਕੇ ਅਲੱਗ ਸੁਰ ਹੈ, ਵੜਿੰਗ ਸਾਹਿਬ ਕੇ ਅਲੱਗ ਸੁਰ ਹੈ, ਇਹ ਜਿਹੜੇ ਕਾਂਗਰਸ ਨੂੰ ਨੁਕਸਾਨ ਨਹੀਂ ਕਰਨਗੇ ਜੀ?
ਕੋਈ ਅੱਡ ਸੁਰ ਨਹੀਂ ਹੈ, ਸਾਰੀ ਕਾਂਗਰਸ ਪਾਰਟੀ ਇਕੱਠੀ ਹੈ। ਕਈ ਵਾਰੀ ਘਰ ਦੇ ਵਿੱਚ ਸਭ ਲੋਕਾਂ ਦੇ ਅੱਡ ਵਿਚਾਰ ਹੋ ਸਕਦੇ ਹੈ, ਪਰ ਜਦੋਂ ਕਾਂਗਰਸ ਪਾਰਟੀ ਲੜਾਈ ਦੇ ਮੈਦਾਨ 'ਚ ਜਾਂਦੀ ਹੈ ਤਾਂ ਇਕੱਠੀ ਹੋ ਕੇ ਜਾਂਦੀ ਹੈ, ਫਿਰ ਜਿੱਤ ਕੇ ਆਉਂਦੀ ਹੈ।
ਆਸ਼ੂ ਜੀ ਦੇ ਨਾਲ ਮਤਲਬ ਪੂਰੀ ਪੰਜਾਬ ਕਾਂਗਰਸ ਖੜੇਗੀ?
ਮੈਂ ਤੁਹਾਨੂੰ ਦੱਸਿਆ ਕਿ ਸਾਰੀ ਕਾਂਗਰਸ ਪਾਰਟੀ ਇਕੱਠੀ ਹੋ ਕੇ ਜਿਮਨੀ ਚੋਣ ਲੜੂਗੀ ਔਰ ਵੱਡੀ ਜਿੱਤ ਹਾਸਲ ਕਰੂਗੀ।
ਠੀਕ ਹੈ। ਇੱਥੇ ਮੈਡਮ ਰੰਧਾਵਾ ਵੀ ਆਏ ਹੈ, ਇਹਨਾਂ ਨੂੰ ਵੀ ਪੁੱਛਦੇ ਹਾਂ। ਹਾਂਜੀ ਮੈਡਮ, ਕੀ ਕਹੋਗੇ ਤੁਸੀਂ ਅੱਜ?
ਹਾਂ ਹਾਂ ਹਾਂ, ਚਲੋ ਚਲੋ, ਆਪਾਂ ਆਲਰੇਡੀ ਲੇਟ ਹੈ।
ਪਹਿਲਾਂ ਤਾਂ ਇਸ 20ਵੀਂ ਬਰਸੀ ਹੈ ਇਹਨਾਂ ਦੀ, ਸੰਤ ਰਾਮ ਸਿੰਗਲਾ ਜੀ ਦੀ।
ਹਾਂਜੀ, ਹਰ ਸਾਲ ਹੀ ਸਾਡੇ ਬਹੁਤ ਹੀ ਸਤਿਕਾਰਯੋਗ ਲੀਡਰ ਸ਼੍ਰੀ ਸੰਤ ਰਾਮ ਸਿੰਗਲਾ ਜੀ, ਉਹਨਾਂ ਦੀ ਬਰਸੀ ਤੇ ਉਹਨਾਂ ਦੇ ਹੋਣਹਾਰ ਸੁਪੁੱਤਰ, ਜੋ ਕਿ ਅਸੀਂ ਸਾਰਿਆਂ ਨੂੰ ਇੱਥੇ ਇਕੱਠਾ ਕਰਕੇ ਉਹਨਾਂ ਨੂੰ ਸ਼ਰਧਾਂਜਲੀ ਭੇਂਟ ਕਰਦੇ ਹਾਂ। ਤੇ ਬਹੁਤ ਹੀ ਮੈਂ ਸਮਝਦੀ ਹਾਂ ਇੱਕ ਅਸੀਂ ਭਾਗਾਂ ਵਾਲੇ ਹਾਂ ਕਿ ਅਜਿਹੇ ਲੀਡਰ ਨੂੰ ਅਸੀਂ ਹਰ ਸਾਲ, ਚਾਹੇ ਉਹਨਾਂ ਦਾ ਜਨਮ ਦਿਨ ਹੋਵੇ ਚਾਹੇ ਬਰਸੀ ਹੋਵੇ, ਯਾਦ ਕਰਨ ਲਈ ਇੱਥੇ ਵੀ ਇਕੱਠੇ ਹੁੰਦੇ ਹਾਂ। ਤੇ ਸੰਗਰੂਰ ਵਿਖੇ ਵੀ ਸਾਰੇ ਲੋਕ ਕਾਂਗਰਸ ਪਾਰਟੀ ਦੇ, ਖਾਸ ਕਰਕੇ ਵਰਕਰ ਸਾਹਿਬਾਨ।
ਤੁਸੀਂ ਪ੍ਰਧਾਨ ਹੋ ਮਹਿਲਾ ਕਾਂਗਰਸ ਦੀ, ਹੁਣ ਲੁਧਿਆਣਾ ਚੋਣ, ਜਿਮਨੀ ਚੋਣ ਆ ਗਈ ਹੈ, ਕਿਸ ਤਰ੍ਹਾਂ ਦੇਖ ਰਹੇ ਹੋ?
ਬਹੁਤ ਵਧੀਆ ਤਰੀਕੇ ਦੇ ਨਾਲ ਅਸੀਂ ਉੱਥੇ ਆਪਣੀ ਕੈਂਪੇਨ ਸਾਂਭਾਂਗੇ ਜੀ। ਔਰ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦੀ ਹਾਂ, ਮੈਨੂੰ ਪੂਰਨ ਉਮੀਦ ਹੈ ਕਿ ਵੱਧ ਤੋਂ ਵੱਧ ਵੋਟਾਂ ਦੇ ਨਾਲ ਆਸ਼ੂ ਜੀ ਆਪਣੀ ਪੁਰਾਣੀ ਸੀਟ ਹੈ ਜਿਹੜੀ ਫੇਰ ਜਿੱਤਣਗੇ।
ਜਿਹੜੇ 1100 ਰੁਪਏ ਤੁਹਾਨੂੰ ਮਿਲੇ 3 ਸਾਲ ਹੋ ਗਏ।
ਕਿਹੜੇ 1100 ਜੀ, ਕਿਤੇ ਮਿਲਨੇ ਵੀ ਨਹੀਂ, 3 ਸਾਲ ਤਾਂ ਹੋ ਗਏ, 36 38 ਹਜ਼ਾਰ ਰੁਪਇਆ ਹੋ ਗਿਆ। ਅਸੀਂ ਕਹਿ ਰਹੇ ਵਿਆਜ ਹੀ ਦੇ ਦਿਓ, ਮੂਲ ਨਾ ਦਿਓ, ਵਿਆਜ ਹੀ।
ਠੀਕ ਹੈ। ਇਹ ਸਨ ਮਹਿਲਾ ਕਾਂਗਰਸ ਪੰਜਾਬ ਦੀ ਪ੍ਰਧਾਨ।
ਸਵਰਗਵਾਸੀ ਪਿਤਾ ਸ਼੍ਰੀ ਸੰਤ ਰਾਮ ਸਿੰਗਲਾ ਜੀ ਦੀ 20ਵੀਂ ਬਰਸੀ ਦੇ ਮੌਕੇ ਤੇ ਅੱਜ ਸਮਾਣੇ 'ਚ ਉਹਨਾਂ ਦੇ ਸਟੈਚੂ ਤੇ ਹਰ ਸਾਲ ਦੀ ਤਰ੍ਹਾਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਵਾਸਤੇ ਅਸੀਂ ਸਾਰੇ ਉਹਨਾਂ ਦੇ ਨਾਲ ਜੁੜੇ ਹੋਏ ਪਰਿਵਾਰਿਕ ਤੌਰ ਤੇ ਉਹਨਾਂ ਦਾ ਸਮਾਣੇ ਦਾ ਇਸ ਇਲਾਕੇ ਦਾ ਜੋ ਪਰਿਵਾਰ ਹੈ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਵਾਸਤੇ ਅਸੀਂ ਅੱਜ ਸਾਰੇ ਹਾਜ਼ਰ ਹੋਏ ਹਾਂ। ਔਰ ਹਮੇਸ਼ਾ 20 ਸਾਲਾਂ ਤੋਂ ਲਗਾਤਾਰ ਇਹ ਕੋਸ਼ਿਸ਼ ਕੀਤੀ ਹੈ ਕਿ ਜਿਸ ਰਾਹ ਤੇ, ਜਿਸ ਸਿਧਾਂਤਾਂ ਦੇ ਉੱਪਰ ਉਹਨਾਂ ਨੇ ਸਾਨੂੰ ਸੇਧ ਦਿੱਤੀ, ਅਸੀਂ ਉਹਨਾਂ ਨੂੰ ਮੁੱਖ ਰੱਖ ਕੇ ਲੋਕਾਂ ਦੀ ਸੇਵਾ, ਸੂਬੇ ਦੀ ਸੇਵਾ, ਸਮਾਜ ਦੀ ਸੇਵਾ ਨੂੰ ਚੰਗੇ ਤਰੀਕੇ ਨਾਲ ਅਸੀਂ ਕਰਦੇ ਰਹੀਏ। ਔਰ ਉਸੇ ਲੜੀ ਦੇ ਤਹਿਤ ਅੱਜ ਮੈਂ ਆਪਣੇ ਸਾਰੇ ਇਸ ਇਲਾਕੇ ਦੇ ਸਾਥੀਆਂ ਦੇ ਨਾਲ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਵਾਸਤੇ ਉਹਨਾਂ ਦੀ 20ਵੀਂ ਬਰਸੀ ਦੇ ਉੱਪਰ ਅਸੀਂ ਸਾਰੇ ਉਰੇ ਸਮਾਣੇ ਤੇ ਸਟੈਚੂ ਤੇ ਇਕੱਠੇ ਹੋਏ।
ਸਿੰਗਲਾ ਜੀ, ਕਿ ਪੰਜਾਬ 'ਚ ਮਾਹੌਲ ਖਰਾਬ ਹੋ ਰਿਹਾ, ਬੰਬ ਵਿਸਫੋਟ ਦੀ ਅਫਵਾਹ ਫੈਲਦੀ ਹੈ ਜਾਂ ਹੁੰਦੇ ਵੀ ਹੈ। ਬਾਸੇਪੁਰ ਕਾਂਡ ਹੋਇਆ ਕੱਲ੍ਹ, ਇੱਥੇ ਵੀ ਹੋਇਆ ਨੇੜੇ ਤੇੜੇ। ਕੀ ਕਹਿਣਾ ਚਾਹੁੰਦੇ ਹੋ, ਮਾਹੌਲ ਕਿਉਂ ਖਰਾਬ ਹੋ ਰਿਹਾ?
ਦੇਖੋ, ਸੂਬੇ ਦੀ ਸਰਕਾਰ ਨੂੰ ਕਾਨੂੰਨ ਵਿਵਸਥਾ ਨੂੰ ਮੁੱਖ ਰੱਖਦੇ ਹੋਏ ਇਹ ਗੱਲਾਂ ਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਜਿਹੜੇ ਲੋਕ ਇਹਨਾਂ ਦੇ ਪਿੱਛੇ ਹੁੰਦੇ ਉਹਨਾਂ ਤੇ ਕਰਨੀ ਚਾਹੀਦੀ ਹੈ। ਪੰਜਾਬ ਨੇ ਪਹਿਲਾਂ ਵੀ ਮਾੜਾ ਵਕਤ ਦੇਖਿਆ ਤੇ ਪੰਜਾਬ ਦੇ ਲੋਕਾਂ ਦੀਆਂ ਟੰਗਾਂ 'ਚ ਹੁਣ ਤਾਕਤ ਨਹੀਂ ਦੁਬਾਰੇ ਉਸੇ ਵਕਤ ਨੂੰ ਦੁਬਾਰਾ ਦੇਖਣ ਦੀ। ਤੋਂ ਇਸ ਕਰਕੇ ਸੂਬੇ ਦੀ ਸਰਕਾਰ ਦੀ ਜ਼ਿੰਮੇਵਾਰੀ ਹੈ ਕਿ ਆਪਣੀ ਸੂਬੇ ਦੀ ਕਾਨੂੰਨ ਵਿਵਸਥਾ ਨੂੰ ਠੀਕ ਰੱਖਣ ਔਰ ਜਿਹੜੇ ਲੋਕ ਇਹੋ ਜਿਹੀਆਂ ਵਾਰਦਾਤਾਂ ਕਰਨ ਦੇ ਵਿੱਚ ਸਹਿਯੋਗੀ ਹੁੰਦੇ ਆ, ਉਹਨਾਂ ਦੇ ਨਾਲ ਸਖਤ ਤੋਂ ਸਖਤ ਕਾਰਵਾਈ ਕਰਕੇ ਇਹ ਸੁਨੇਹਾ ਦੇਣ ਪੂਰੇ ਪੰਜਾਬ ਦੇ ਵਿੱਚ ਕਿ ਐਸੀਆਂ ਵਾਰਦਾਤਾਂ ਕਰਨ ਵਾਲੇ ਲੋਕ ਜਾਂ ਐਸੀ ਸੋਚ ਰੱਖਣ ਵਾਲੇ ਲੋਕਾਂ ਨੂੰ ਸਰਕਾਰ ਬਖਸ਼ੂਗੀ ਨਹੀਂ ਔਰ ਉਹਨਾਂ ਦੇ ਉੱਪਰ ਕੋਈ ਵੀ ਕੰਪਰੋਮਾਈਜ਼ ਨਹੀਂ ਕੀਤਾ ਜਾਊਗਾ।
ਇੱਕ ਜਿਹੜਾ ਮਾਰਗ ਹੈ, ਉਹਨੂੰ ਬਦਲਣ ਦੀ ਇੱਕ ਉਹ ਕੀਤੀ ਜਾ ਰਹੀ ਵਿਧਾਨ ਸਭਾ 'ਚ ਐਮਐਲਏ ਵੱਲੋਂ।
ਦੇਖੋ, ਗੱਲ ਇਹ ਹੈ ਕਿ ਇਹ ਹਰ ਸਰਕਾਰ ਦਾ ਪ੍ਰੈਰੋਗੇਟਿਵ ਹੁੰਦਾ ਹੈ। ਜਿਸ ਵੇਲੇ ਮੇਰੇ ਸਵਰਗਵਾਸੀ ਪਿਤਾ ਸੰਤ ਰਾਮ ਸਿੰਗਲਾ ਜੀ ਇਸ ਸੰਸਾਰ ਤੋਂ ਚਲੇ ਗਏ ਸੀ, ਉਸ ਵੇਲੇ ਦੀ ਸਰਕਾਰ ਨੇ ਤੇ ਉਸ ਵੇਲੇ ਇਲਾਕੇ ਦੇ ਲੋਕਾਂ ਦੀ ਮੰਗ ਦੇ ਉੱਪਰ ਇਸ ਦਾ ਨਾਂ, ਸੜਕ ਦਾ ਨਾਂ ਉਹਨਾਂ ਦੇ ਨਾਂ ਦੇ ਨਾਲ ਰੱਖਿਆ ਸੀ। ਤੇ ਜੇ ਮੌਜੂਦਾ ਸਰਕਾਰ ਦੀ ਇਹ ਸੋਚ ਹੋਊਗੀ ਕਿ ਉਸ ਨੂੰ ਬਦਲਣਾ ਹੈ, ਤਾਂ ਉਹ ਮੌਜੂਦਾ ਸਰਕਾਰ ਦੀ ਗੱਲ ਹੈ।
ਇੱਕ ਪ੍ਰਧਾਨ ਬਦਲਣ ਦੀ ਉਰੇ ਚੱਲ ਰਹੀ ਕੋਸ਼ਿਸ਼ ਸੀ, ਕਾਂਗਰਸ ਕਾਂਗਰਸ ਨੂੰ ਪੱਟ ਰਹੀ ਹੈ, ਇਹ ਕੀ ਕਾਰਨ ਹੈ ਉਰੇ?
ਦੇਖੋ, ਮੈਂ ਇੱਕ ਕਾਂਗਰਸ ਪਾਰਟੀ ਦਾ ਸੱਚਾ ਸੁੱਚਾ ਸਿਪਾਹੀ ਹਾਂ ਔਰ ਮੈਂ ਹਮੇਸ਼ਾ ਕਾਂਗਰਸ ਪਾਰਟੀ ਦੀ ਆਲਾ ਕਮਾਨ ਦਾ ਜੋ ਫੈਸਲਾ ਹੈ, ਉਹਦੇ ਨਾਲ ਹਮੇਸ਼ਾ ਖੜਾ ਹੈ। ਔਰ ਸਾਡੇ ਸੂਬੇ ਦੇ ਮੌਜੂਦਾ ਪ੍ਰਧਾਨ ਔਰ ਵਿਰੋਧੀ ਧਿਰ ਦੇ ਨੇਤਾ ਵਧੀਆ ਤਰੀਕੇ ਨਾਲ ਪਿਛਲੇ 3 ਸਾਲ ਤੋਂ ਆਪਣੀ ਜ਼ਿੰਮੇਵਾਰੀ ਨੂੰ ਸਭ ਤੋਂ ਔਖ ਦੇ ਵਕਤ ਦੇ ਵਿੱਚ ਪਾਰਟੀ ਨੂੰ ਚਲਾਉਣ ਵਾਸਤੇ ਉਹਨਾਂ ਨੇ ਕੀਤੀ ਹੈ। ਔਰ ਮੈਂ ਸਮਝਦਾ ਕਿ ਜਿਹੜੇ ਲੋਕ ਵੀ ਪਾਰਟੀ ਦੇ ਖਿਲਾਫ ਕੋਈ ਵੀ ਗੱਲ ਕਰਦੇ ਆ, ਉਹਨਾਂ ਨੂੰ ਨਹੀਂ ਕਰਨੀ ਚਾਹੀਦੀ, ਇਹਦੇ ਨਾਲ ਪਾਰਟੀ ਕਮਜ਼ੋਰ ਹੁੰਦੀ ਹੈ। ਔਰ ਮੈਂ ਸਮਝਦਾ ਕਿ ਅੱਜ ਪਾਰਟੀ ਇਕੱਠੀ ਹੈ ਔਰ ਪਾਰਟੀ ਮਜ਼ਬੂਤੀ ਨਾਲ ਆਉਣ ਵਾਲੇ ਸਮੇਂ ਵਿੱਚ ਮੌਜੂਦਾ ਸਰਕਾਰ ਦੇ ਖਿਲਾਫ ਮੁੱਦਿਆਂ ਦੇ ਨਾਲ ਲੜਾਈ ਲੜੂਗੀ। ਜੇ ਪੰਜਾਬ ਦੇ ਲੋਕਾਂ ਦੀਆਂ ਜੋ ਸਹੂਲਤਾਂ ਦੇ ਨਾਲ ਜੁੜੇ ਮੁੱਦੇ ਆ, ਜਿਨ੍ਹਾਂ ਨੂੰ ਪਿਛਲੇ 3 ਸਾਲ 'ਚ ਮੌਜੂਦਾ ਸਰਕਾਰ ਨੇ, ਆਮ ਆਦਮੀ ਪਾਰਟੀ ਸਰਕਾਰ ਨੇ ਜਿਨ੍ਹਾਂ ਨੂੰ ਧਿਆਨ ਨਹੀਂ ਦਿੱਤਾ ਜਾਂ ਜਿਨ੍ਹਾਂ ਮੁੱਦਿਆਂ ਦੇ ਉੱਪਰ ਇਹ ਸਰਕਾਰ ਆਈ ਸੀ, ਅੱਜ ਉਹਨਾਂ ਦੇ ਉੱਪਰ ਕੋਈ ਧਿਆਨ ਨਹੀਂ ਦਿੱਤਾ, ਉਹਨਾਂ ਮੁੱਦਿਆਂ ਨੂੰ ਕਾਂਗਰਸ ਪਾਰਟੀ ਮੁੱਖ ਰੱਖ ਕੇ ਆਉਣ ਵਾਲੀਆਂ ਚੋਣਾਂ ਲੜੂਗੀ ਔਰ ਵੱਡਾ ਫਤਵਾ ਪੰਜਾਬ ਦੇ ਲੋਕ ਕਾਂਗਰਸ ਪਾਰਟੀ ਨੂੰ ਦੇਣਗੇ ਔਰ ਇੱਕ ਮਜ਼ਬੂਤ ਸਰਕਾਰ ਕਾਂਗਰਸ ਪਾਰਟੀ ਦੀ ਬਣੂਗੀ।
ਇੱਕ ਸਿੰਗਲਾ, ਜਿਹੜੀ ਬੀਬੀਆਂ ਨੇ ਸਾਡੀਆਂ 1000 ਰੁਪਏ ਦੀ ਵੇਟ ਕਰ ਰਹੀਆਂ ਬੜੇ ਲੰਬੇ ਸਮੇਂ ਤੋਂ, ਉਹਨਾਂ ਦੀ ਮੰਗ ਕਦੋਂ ਪੂਰੀ ਹੋਏਗੀ?
ਗੱਲ 1000 ਰੁਪਏ ਦੀ ਗੱਲ ਨਹੀਂ ਹੈ, ਗੱਲ ਸਟ੍ਰੈਟਜੀ ਦੀ ਹੁੰਦੀ ਹੈ। ਅੱਜ ਤੁਸੀਂ ਸਵਾਲ ਪੁੱਛਿਆ ਕਾਨੂੰਨ ਵਿਵਸਥਾ ਦੇ ਉੱਪਰ। ਅੱਜ 3 ਸਾਲਾਂ ਬਾਅਦ ਮੌਜੂਦਾ ਸਰਕਾਰ ਨੇ ਨਸ਼ੇ ਦੇ ਖਿਲਾਫ ਇੱਕ ਮੁਹਿੰਮ ਚਾਲੂ ਕੀਤੀ ਹੈ, ਜਿਹੜੀ ਕਿ 3 ਸਾਲ ਪਹਿਲਾਂ ਉਹਨਾਂ ਨੇ ਚਲਾਉਣ ਦਾ ਵਾਅਦਾ ਕੀਤਾ ਸੀ। ਕਈ ਮਾਵਾਂ ਦੇ ਪੁੱਤ ਭੇਟ ਚੜ੍ਹ ਗਏ ਨਸ਼ੇ ਦੇ, ਕਈ ਲੋਕ, ਕਈ ਨੌਜਵਾਨ ਬੱਚੇ ਰੱਬ ਨੂੰ ਪਿਆਰੇ ਹੋ ਗਏ। ਅੱਜ ਜੇ ਨਸ਼ੇ ਨੂੰ ਠੀਕ ਕਰਨਾ, ਇਕੱਲੇ ਨਸ਼ੇ ਦੇ ਤਸਕਰਾਂ ਨੂੰ ਅੰਦਰ ਠੋਕ ਕੇ ਨਸ਼ਾ ਖਤਮ ਨਹੀਂ ਹੋਣ ਲੱਗੇਗਾ। ਨਸ਼ਾ ਖਤਮ ਹੋਊਗਾ ਜਦੋਂ ਅਸੀਂ ਨਸ਼ੇ ਦੇ ਵਾਸਤੇ ਇੱਕ ਸਟ੍ਰੈਟਜੀ ਬਣਾਵਾਂਗੇ, ਨਸ਼ੇ ਨੂੰ ਰੋਕਣ ਵਾਸਤੇ, ਨਸ਼ੇ ਨੂੰ ਬਾਰਡਰਾਂ ਤੋਂ ਸਮਗਲਿੰਗ ਕਰਨ ਵਾਸਤੇ, ਨਸ਼ੇ ਨੂੰ ਜਿਹੜਾ ਘਰ ਘਰ, ਹਰ ਸੂਬੇ ਤੇ ਹਰ ਜ਼ਿਲ੍ਹੇ ਦੇ ਘਰ ਘਰ, ਗਲੀ ਗਲੀ ਵਿਕਣ ਲੱਗ ਗਿਆ, ਉਹਨਾਂ ਨੂੰ ਰੋਕਣ ਵਾਸਤੇ ਔਰ ਜਿਹੜੇ ਬੱਚੇ ਸਾਡੇ ਨਸ਼ੇ ਨੂੰ ਲੱਗ ਗਏ, ਉਹਨਾਂ ਨੂੰ ਨਸ਼ੇ ਤੋਂ ਬਾਹਰ ਕੱਢਣ ਵਾਸਤੇ ਜਦੋਂ ਤੱਕ ਅਸੀਂ ਸਟ੍ਰੈਟਜੀ ਬਣਾਵਾਂਗੇ, ਤਦ ਤੱਕ ਅਸੀਂ ਨਸ਼ੇ ਨੂੰ ਪੰਜਾਬ ਚੋਂ ਖਤਮ ਨਹੀਂ ਕਰ ਸਕਦੇ। ਸੋ 1000 ਰੁਪਇਆ ਤਾਂ ਇੱਕ ਵਾਅਦਾ ਸੀ, ਨਸ਼ਾ ਖਤਮ ਕਰਨ ਦਾ ਦੂਜਾ ਵਾਅਦਾ ਸੀ, ਸੂਬੇ ਦੀ ਕਾਨੂੰਨ ਵਿਵਸਥਾ ਨੂੰ ਠੀਕ ਕਰਨ ਦਾ ਤੀਜਾ ਵਾਅਦਾ ਸੀ। ਪੰਜਾਬ ਵਿੱਚ ਇਲੀਗਲ ਮਾਈਨਿੰਗ ਖਤਮ ਹੋਵੇ, ਪੰਜਾਬ ਵਿੱਚ ਮਾਈਨਿੰਗ ਤੋਂ ਵੱਡਾ ਰੈਵਨਿਊ ਆਵੇ ਤੇ ਪੰਜਾਬ ਸਰਕਾਰ ਦੀ ਆਮਦਨੀ ਚੰਗੀ ਹੋਵੇ, ਇਹ ਸਾਰੀਆਂ ਗੱਲਾਂ ਦਾ ਵਾਅਦਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਆਮ ਆਦਮੀ ਪਾਰਟੀ ਦੇ ਲੋਕਾਂ ਨੇ ਪੰਜਾਬ ਦੇ ਲੋਕਾਂ ਨਾਲ ਕੀਤਾ ਸੀ ਤੇ ਇਸੇ ਤਹਿਤ ਇੱਕ ਬਦਲਦੀ ਸਰਕਾਰ ਪੰਜਾਬ ਵਿੱਚ ਸਥਾਪਿਤ ਹੋਈ ਸੀ। ਔਰ ਜਿੱਥੇ 1000 ਰੁਪਏ ਦਾ ਵਾਅਦਾ, ਇਹਦੇ ਨਾਲ ਤਾਂ ਹਰਾ ਪੈਨ ਚਲਾਵਾਂਗੇ, ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਾਂਗੇ, ਐਸੇ ਕਈ ਵਾਅਦੇ ਸੀ। ਸਾਡੀਆਂ ਬੀਬੀਆਂ ਭੈਣਾਂ ਦੀਆਂ ਤੇ ਨੌਜਵਾਨ ਵੀਰਾਂ ਦੀਆਂ ਪੱਗਾਂ ਤੇ ਚੁੰਨੀਆਂ ਨੂੰ ਸੜਕਾਂ ਤੇ ਰੋਲਣ ਨਹੀਂ ਦੇਵਾਂਗੇ, ਤਾਂ ਕਈ ਤਰ੍ਹਾਂ ਦੇ ਵਾਅਦੇ ਸੀ। ਜੇ ਤੁਸੀਂ ਪਿਛਲੇ ਜਾ ਕੇ ਦੇਖੋ ਤਾਂ ਤੁਹਾਨੂੰ ਸਮਝ ਆਊਗਾ ਵੀ ਕਿੰਨੀਆਂ ਗੱਲਾਂ ਇਹਨਾਂ ਨੇ ਜਗ੍ਹਾ ਜਗ੍ਹਾ ਦੇ ਉੱਪਰ ਇਹਨਾਂ ਦੇ ਲੀਡਰ ਸਾਹਿਬਾਨਾਂ ਨੇ ਕਹੀਆਂ ਸੀ ਤੇ ਪਿਛਲੇ 3 ਸਾਲ ਦੇ ਵਿੱਚ ਜਾਂ 3.25 ਸਾਲ ਦੇ ਵਿੱਚ ਕੀ ਹੋਇਆ, ਉਹ ਸਾਨੂੰ ਸਭ ਨੂੰ ਪਤਾ ਹੈ। ਤੋ ਇਸ ਕਰਕੇ ਅੱਜ ਜ਼ਰੂਰਤ ਹੈ ਸਰਕਾਰ ਨੂੰ ਆਪਣੀ ਜ਼ਿੰਮੇਵਾਰੀ ਦੇ ਨਾਲ ਕੰਮ ਕਰਨ ਦੀ, ਕਿਉਂਕਿ ਇਹ ਸੂਬਾ ਪੰਜਾਬ ਦਾ ਬਹੁਤ ਪਿਆਰੇ ਲੋਕ ਹੈ, ਆਪਸੀ ਭਾਈਚਾਰਾ, ਸਾਂਝ ਤੇ ਪਿਆਰ, ਇਸ ਨੂੰ ਬਰਕਰਾਰ ਰੱਖਣ ਵਾਲੇ ਲੋਕ ਹੈ ਤੇ ਉਸ ਨੂੰ ਮਜ਼ਬੂਤ ਕਰਨ ਵਾਸਤੇ ਸਰਕਾਰ ਨੂੰ ਹਰ ਕਦਮ ਚੱਕਣਾ ਚਾਹੀਦਾ ਹੈ। ਕਿੰਨਾ ਅੱਜ ਉਰੇ ਸਾਡੇ ਸੂਬੇ ਦੇ ਉੱਪਰ ਕਰਜ਼ ਵੱਧ ਗਿਆ, ਕਿੰਨੇ ਮਲਟੀਪਲ ਟਾਈਮਸ ਵੱਧ ਗਿਆ, ਕਿੰਨੇ ਪੈਮਾਨੇ ਤੇ ਵੱਧ ਗਿਆ, ਕਿੰਨੀ ਰਫ਼ਤਾਰ ਨਾਲ ਵੱਧ ਰਿਹਾ ਕਰਜ਼ਾ ਸਰਕਾਰ ਲੈ ਰਹੀ ਹੈ, ਤਾਂ ਇਸ ਤੋਂ ਪਤਾ ਲੱਗ ਸਕਦਾ ਕਿ ਸਾਡੇ ਸੂਬੇ ਦੀ ਹਾਲਤ ਕੀ ਹੈ।
ਕਿਸਾਨਾਂ ਦੇ ਮੁੱਦੇ ਕੀ ਕਹੋਗੇ ਜੀ?
ਕਰਨਲ ਬਾਠ ਦਾ ਮੁੱਦਾ, ਕਰਨਲ ਬਾਠ ਦਾ ਮੁੱਦਾ ਇੱਕ।
ਤੇ ਤੁਹਾਨੂੰ ਪਤਾ ਹੀ ਹੈ ਕਿਸਾਨਾਂ ਦੇ ਮੁੱਦੇ ਤੇ ਕੀ ਹੋਇਆ ਤੇ ਕਿਸ ਤਰੀਕੇ ਨਾਲ ਬੀਜੇਪੀ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਉਹਨਾਂ ਨਾਲ ਗੱਲ ਕੀਤੀ। ਸੋ ਇਸ ਕਰਕੇ ਇਹ ਸਾਰੀਆਂ ਗੱਲਾਂ ਨੂੰ ਆਲ ਪੁੱਟ ਟੂਗੇਦਰ ਇੱਕ ਰਿਸਪੌਂਸੀਬਲ ਸਰਕਾਰ ਚਲਾਉਣ ਦੀ ਜੋ ਸੋਚ ਸਰਕਾਰ ਦੀ ਹੋਣੀ ਚਾਹੀਦੀ ਸੀ, ਉਹ ਨਹੀਂ ਹੈ ਔਰ ਜੋ ਲੋਕਾਂ ਨੇ ਉਮੀਦ ਕੀਤੀ ਸੀ, ਉਸ ਦੇ ਉੱਪਰ ਵੀ ਸਰਕਾਰ ਖਰੀ ਨਹੀਂ ਮਿਲੀ।
ਕਰਨਲ ਬਾਠ ਦਾ ਮੁੱਦਾ ਜੀ।
ਉਹ ਯਾਰ ਆਲਰੇਡੀ।